ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਤੀਜਾ ਘਰ ਜਉ ਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਇਹੋ ਤਨ ਅਖੋਟ ਨਾਨਕ ਖੁੱਟਾ ਨਾ ਜਾਏ ਸਤ ਗੁਰ ਦੀ ਆ ਦਿਖਾਏ ਆਪਣੇ ਸਤ ਗੁਰ ਕਾ ਸਾਧ ਬਲ ਜਾਈ ਗੁਰ ਕਿਰਪਾ ਤੇ ਹਰ ਮੰਨ ਵਸਾਈ ਇਹੋ ਤਨ ਅਖੋਟ ਨਾ ਨਖਟਾ ਨਾ ਜਾਏ ਪੂਰਾ ਸਤ ਗੁਰ ਦੀ ਆ ਦਿਖਾਈ ਆਪਣੇ ਸਤ ਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਸਾਈ ਸੇਤਨਵੰਤ ਹਰ ਨਾਮ ਲਿਵ ਲਾਈ ਗੁਰ ਪੂਰਾ ਹਰ ਤਨ ਪ੍ਰਗਾਸਿਆ ਹਰ ਕਿਰਪਾ ਤੇ ਵਸੈ ਮਨ ਆਏ ਰਹਾ ਅਬ ਗੋਲ ਕਾਟ ਗੋਲ ਰਦ ਸਮਾਈ ਪੂਰੇ ਰਕਾ ਸਹਜ ਸੁਭਾਈ ਪੂਰੇ ਗੁਰ ਕੀ ਸਾਚੀ ਬਾਣੀ ਸੋਖ ਮਨ ਅੰਤਰ ਸਹਜ ਸਮਾਣੀ ਇਕ ਅਚਰਜ ਜਨ ਦੇਖੋ ਪਾਏ ਦੁਬੇ ਦਾ ਮਾਰ ਹਰ ਮੰਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੋਰਾ ਪਰਸਾਦ ਵਸੈ ਮਨ ਆਈ ਸਭ ਮਹਿ ਵਸੈ ਪ੍ਰਭ ਏਕੋ ਸੋਏ ਗੋ ਪਾਟ ਪ੍ਰਗਟ ਹੋਏ ਸਹਜ ਜਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮੰਨਿਆ ਸਭ ਮਹਿ ਵਸੈ ਪ੍ਰਭ ਇੱਕ ਸੋਏ ਗੁਰਮਤਿ ਘਾਟ ਪ੍ਰਗਟ ਹੋਏ ਸਹਜ ਜੇਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲਾ ਮਨ ਮਾਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ